ਕਿਸਾਨ ਏਕਤਾ ਜਿੰਦਾਬਾਦ। ਆਓ ਜੀ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਇਕੱਠ ਵਿੱਚ ਬੈਠੇ ਭੈਣੋ ਤੇ ਭਰਾਵੋ, ਨੌਜਵਾਨ ਬੱਚਿਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਮੈਂ ਤੁਹਾਡੇ ਵਿੱਚ ਆਉਣਾ, ਅਕਾਲ ਪੁਰਖ ਅੱਗੇ ਇੱਕੋ ਅਰਦਾਸ ਹੁੰਦੀ ਹੈ ਵੀ ਤੁਹਾਡੇ ਚਰਨਾਂ ਦੀ ਧੂੜ ਛੋਹ ਕੇ ਆਪਣੀ ਜ਼ਿੰਮੇਵਾਰੀ ਦਾ ਹੋਰ ਅਹਿਸਾਸ ਕਰ ਸਕਾਂ। ਵਾਹਿਗੁਰੂ ਸੁਮਤ ਬਖਸ਼ੇ, ਜੋ ਤੁਸੀਂ ਆਸਾਂ ਇਸ ਅੰਦੋਲਨ ਤੋਂ ਲਾਈਆਂ ਨੇ ਜਾਂ ਸਾਡੇ ਕੋਲੋਂ ਉਹਦੀ ਵਕਾਲਤ ਕਰਨ ਦੀ ਜ਼ਿੰਮੇਵਾਰੀ ਸਾਡੇ ਤੇ ਪਾਈ ਹੈ, ਵਾਹਿਗੁਰੂ ਮਿਹਰ ਕਰੇ, ਤੁਹਾਡੀਆਂ ਸ਼ੁਭ ਇੱਛਾਵਾਂ ਹੋਣ, ਅਸੀਂ ਉਹਦੇ 'ਚ ਸਫਲ ਹੋ ਸਕੀਏ। ਇਸ ਲਈ ਮੇਰੇ ਲਈ ਤੁਹਾਡੇ ਚਰਨਾਂ ਦੀ ਛੋਹ ਕਿਸੇ ਤਰ੍ਹਾਂ ਵੀ ਕਿਸੇ ਤੀਰਥ ਸਥਾਨ ਤੋਂ ਘੱਟ ਨਹੀਂ। ਤੀਹ ਤਾਰੀਖ ਨੂੰ ਜਦੋਂ ਅਸੀਂ ਮੰਤਰੀਆਂ ਦੇ ਨਾਲ ਚਰਚਾ ਕਰ ਰਹੇ ਸੀ, ਚਰਚਾ ਕਰਨ ਤੋਂ ਪਹਿਲਾਂ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਸਾਡੇ ਕਿਸਾਨ ਜਿਹੜੇ ਸ਼ਹੀਦ ਹੋਏ ਨੇ, ਇਹਨਾਂ ਨੂੰ ਸ਼ਰਧਾਂਜਲੀ ਦੇ ਕੇ ਮੀਟਿੰਗ ਸ਼ੁਰੂ ਕੀਤੀ ਜਾਏ। ਬਹੁਤ ਕਸ਼ਟ ਹੋਇਆ ਜਦੋਂ ਖੇਤੀ ਮੰਤਰੀ ਨੇ ਸ਼ਰਧਾਂਜਲੀ ਦਿੰਦਿਆਂ ਸ਼ਬਦ ਵਰਤੇ, ਜਿਹੜੇ ਕਿਸਾਨ ਹਤਾਹਤ ਹੋਏ ਨੇ। ਮੈਂ ਰਿਐਕਟ ਵੀ ਕੀਤਾ। ਇਸ ਵਾਰੀ ਜਦੋਂ ਚਾਰ ਤਾਰੀਖ ਨੂੰ ਮੀਟਿੰਗ ਹੋਈ, ਉਸ ਦਿਨ ਅਸੀਂ ਸਰਕਾਰ ਨੂੰ ਮੌਕਾ ਨਹੀਂ ਦਿੱਤਾ। ਮੈਂ ਆਪਣੇ ਸਾਥੀਆਂ ਨੂੰ ਕਹਿ ਕੇ ਗਿਆ ਸੀ ਵੀ ਅੱਜ ਪਹਿਲਾਂ ਅਸੀਂ ਸ਼ਰਧਾਂਜਲੀ ਦੇਵਾਂਗੇ, ਦੇਖਾਂਗੇ ਸਰਕਾਰ ਦੇ ਮੰਤਰੀ ਉੱਠ ਕੇ ਸ਼ਰਧਾਂਜਲੀ ਦਿੰਦੇ ਨੇ ਕਿ ਨਹੀਂ। ਜਿਉਂ ਹੀ ਮੀਟਿੰਗ ਸ਼ੁਰੂ ਹੋਈ, ਮੈਂ ਪਹਿਲਾ ਸਵਾਲ ਇਹ ਕੀਤਾ ਵੀ ਸਾਡੇ ਸੱਤਰ ਦੇ ਕਰੀਬ ਕਿਸਾਨ ਸ਼ਹੀਦ ਹੋ ਗਏ ਨੇ, ਅਸੀਂ ਮੀਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਦੋ ਮਿੰਟ ਮੌਨ ਮੌਨ ਧਾਰਨ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਜਿਉਂ ਹੀ ਅਸੀਂ ਖੜੇ ਹੋਏ, ਉਹਨਾਂ ਦੀ ਮਜਬੂਰੀ ਸੀ, ਉਹਨਾਂ ਨੂੰ ਵੀ ਖੜੇ ਹੋ ਕੇ ਸ਼ਰਧਾਂਜਲੀ ਭੇਟ ਕਰਨੀ ਪਈ। ਪਰ ਮੈਂ ਜਦੋਂ ਇੱਥੇ ਆਉਣਾ, ਇੱਥੇ ਆ ਕੇ ਇੱਕ ਹਰ ਵਾਰੀ ਨਵਾਂ ਅਹਿਸਾਸ ਹੁੰਦਾ। ਮੈਂ ਕੁਝ ਗੱਲਾਂ ਤੁਹਾਨੂੰ ਵੀ ਕਹਿ ਕੇ ਜਾਣਾ ਔਰ ਆਪਣੇ ਬੱਚਿਆਂ ਨੂੰ ਵੀ ਕਹਿ ਕੇ ਜਾਣਾ। ਯਾਦ ਰੱਖਿਓ, ਇਹ ਅੰਦੋਲਨ ਅੱਜ ਇੱਥੇ ਤੱਕ ਸੀਮਤ ਨਹੀਂ, ਸਾਰੀ ਦੁਨੀਆ ਦਾ ਅੰਦੋਲਨ ਹੋ ਗਿਆ।
ਅੱਜ ਵਿਦੇਸ਼ਾਂ ਵਿੱਚ ਬੈਠੇ, ਅਫਰੀਕਾ ਵਰਗੇ ਦੇਸ਼ਾਂ 'ਚ ਬੈਠੇ ਕਿਸਾਨ, ਜਿੱਥੇ ਤੁਹਾਡੇ ਵਾਂਗੂ ਛੋਟੀਆਂ-ਛੋਟੀਆਂ ਛੋਟੇ-ਛੋਟੇ ਟੁਕੜੇ ਨੇ ਜ਼ਮੀਨ ਦੇ, ਉਹ ਵੀ ਇਹ ਸੋਚਣ ਲੱਗੇ ਨੇ ਵੀ ਜੇ ਹਿੰਦੁਸਤਾਨ ਦਾ ਕਿਸਾਨ ਸਰਕਾਰੀ ਜ਼ਬਰ ਦੇ ਖਿਲਾਫ ਖੜਾ ਹੋਇਆ ਹੈ ਤਾਂ ਸਾਨੂੰ ਵੀ ਇੱਥੇ ਕੁਝ ਕਰਨਾ ਚਾਹੀਦਾ। ਉੱਥੇ ਵੀ ਅੰਦੋਲਨ ਦਾ ਮੁੱਢ ਬੱਝ ਗਿਆ। ਦੁਨੀਆ ਭਰ ਵਿੱਚ ਜਿੱਥੇ ਤੁਸੀਂ ਬੈਠੇ ਹੋ, ਹਿੰਦੁਸਤਾਨੀ ਕੋਈ ਕਿਤੇ ਬੈਠਾ ਹੈ, ਉਹਨੇ ਆਪੋ ਆਪਣੇ ਦੇਸ਼ ਦੀਆਂ ਸਰਕਾਰਾਂ ਦੇ ਉੱਤੇ ਦਬਾਅ ਬਣਾਇਆ ਹੈ। ਇਹਦਾ ਨਤੀਜਾ ਹੈ ਅੱਜ ਦੁਨੀਆ ਦੀਆਂ ਪੰਜ ਛੇ ਦੇਸ਼ਾਂ ਦੀ ਪਾਰਲੀਮੈਂਟ ਦੇ ਵਿੱਚ ਤੁਹਾਡੇ ਮੁੱਦੇ ਤੇ ਬਹਿਸ ਹੋ ਚੁੱਕੀ ਹੈ ਔਰ ਇਹਦਾ ਹੀ ਸਿੱਟਾ ਹੈ ਬਈ ਬਹੁਤ ਸਾਰੇ ਦੇਸ਼ਾਂ ਦੇ ਐਮਪੀਜ਼ ਆਪੋ ਆਪਣੀਆਂ ਸਰਕਾਰਾਂ ਨੂੰ ਲਿਖ ਕੇ ਦੇ ਚੁੱਕੇ ਨੇ ਬਈ ਭਾਰਤ ਸਰਕਾਰ ਨੂੰ ਕਿਸਾਨਾਂ ਉੱਤੇ ਜ਼ੁਲਮ ਕਰਨ ਤੋਂ ਰੋਕਿਆ ਜਾਏ। ਇਹ ਤੁਹਾਡੇ ਅੰਦੋਲਨ ਦਾ, ਤੁਹਾਡੇ ਦਬਾਅ ਦਾ ਸਿੱਟਾ ਹੈ। ਇਹਦਾ ਹੀ ਨਤੀਜਾ ਹੈ ਇੰਗਲੈਂਡ ਦਾ ਪ੍ਰਧਾਨ ਮੰਤਰੀ ਛੱਬੀ ਜਨਵਰੀ ਨੂੰ ਮੁੱਖ ਮਹਿਮਾਨ ਬਣ ਕੇ ਇੱਥੇ ਨਹੀਂ ਆ ਰਿਹਾ। ਉਹਨੇ ਕਿਹਾ, ਭਾਵੇਂ ਬਹਾਨਾ ਲਾਇਆ ਵੀ ਉੱਥੇ ਅਮਰੀਕਾ ਇੰਗਲੈਂਡ ਦੇ ਵਿੱਚ ਕਰੋਨਾ ਦੀ ਬਿਮਾਰੀ ਫੇਰ ਫੈਲੀ ਹੈ, ਪਰ ਨਾਲ ਉਹਦੇ ਇਹ ਵੀ ਕਿਹਾ ਬਈ ਮੈਨੂੰ ਪਤਾ ਲੱਗਿਆ ਤੁਹਾਡੇ ਦੇਸ਼ ਵਿੱਚ ਤੁਸੀਂ ਕਿਸਾਨਾਂ ਨਾਲ ਜ਼ਿਆਦਤੀ ਕਰ ਰਹੇ ਹੋ, ਇਸ ਕਰਕੇ ਮੈਂ ਨਹੀਂ ਆ ਰਿਹਾ। ਇਹ ਕੋਲ ਕਿਸੇ ਗੱਲ ਦਾ ਜਵਾਬ ਨਹੀਂ। ਅਸੀਂ ਉਹਨਾਂ ਨੂੰ ਚੂੰ ਨਹੀਂ ਕਰਨ ਦਿੰਦੇ, ਜਦੋਂ ਅੱਗੇ ਬੋਲਦੇ ਨੇ ਤੜਕ ਅਸੀਂ ਉਹਨਾਂ ਨੂੰ ਘੇਰਦੇ ਹਾਂ। ਸਰਕਾਰ ਝੂਠੀ ਪੈ ਚੁੱਕੀ ਹੈ, ਪਰ ਨਾਲ ਹੀ ਸਾਨੂੰ ਇਹ ਵੀ ਅਹਿਸਾਸ ਹੋਣਾ ਚਾਹੀਦਾ ਹੈ, ਜਦੋਂ ਅਖੀਰ ਤੇ ਪਹੁੰਚਿਆ ਹੋਵੇ ਅੰਦੋਲਨ, ਸਿਖਰ ਤੇ ਪਹੁੰਚਿਆ ਹੋਵੇ, ਜਿਸ ਅੰਦੋਲਨ ਵੱਲ ਸਾਰੀ ਦੁਨੀਆ ਦੀਆਂ ਨਿਗਾਹਾਂ ਹੋਣ, ਜਿਸ ਅੰਦੋਲਨ ਨੇ ਦੁਨੀਆ ਲਈ ਨਵਾਂ ਇਤਿਹਾਸ ਸਿਰਜਿਆ ਹੋਵੇ, ਐਡਾ ਲੰਬਾ ਅੰਦੋਲਨ ਸ਼ਾਂਤਮਈ ਰਿਹਾ ਹੋਵੇ, ਪੱਤਾ ਵੀ ਨਾ ਤੋੜਿਆ ਹੋਵੇ, ਉਸ ਅੰਦੋਲਨ ਵਿੱਚ ਕੁੱਦੇ ਹੋਏ ਯੋਧਿਆਂ ਦਾ ਇੱਕ ਇਹ ਵੀ ਫਰਜ਼ ਬਣਦਾ ਉਹ ਆਪੋ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਨ। ਜਿਹੜਾ ਮੁੱਢਲਾ ਖਾਸਾ ਹੈ ਇਸ ਅੰਦੋਲਨ ਦੀ ਕਾਮਯਾਬੀ ਦਾ, ਉਹ ਤੁਹਾਡਾ ਸ਼ਾਂਤਮਈ ਰਹਿਣਾ ਹੈ। ਤੁਹਾਡੇ ਸ਼ਾਂਤਮਈ ਰਹਿਣ ਕਰਕੇ ਅੰਦੋਲਨ ਇੱਥੇ ਪੁੱਜਿਆ, ਨਹੀਂ ਸਰਕਾਰਾਂ ਅੰਦੋਲਨ ਨੂੰ ਜ਼ਬਰਦਸਤੀ ਕਰਕੇ ਉਠਾ ਦਿਆ ਕਰਦੀਆਂ। ਤੋ ਅੱਜ ਸੁਪਰੀਮ ਕੋਰਟ ਵਿੱਚ ਵੀ ਕੇਸ ਲੱਗਿਆ ਹੈ। ਕੇਸ ਸਰਕਾਰ ਨੇ ਪਾਇਆ, ਅਸੀਂ ਨਹੀਂ ਪਾਇਆ। ਧੱਕੇ ਨਾਲ ਸਾਨੂੰ ਉਹਦੇ ਵਿੱਚ ਪਾਰਟੀ ਬਣਾਇਆ। ਅਸੀਂ ਆਪਣੇ ਵਕੀਲਾਂ ਨੂੰ ਕਹਿ ਦਿੱਤਾ ਭਈ ਸਾਡੇ ਵੱਲੋਂ ਪੇਸ਼ ਹੋ ਕੇ ਸੁਪਰੀਮ ਕੋਰਟ ਨੂੰ ਆਖੋ ਭਈ ਅਸੀਂ ਇਹ ਕੇਸ ਨਹੀਂ ਪਾਇਆ, ਅਸੀਂ ਇਹਦੇ ਚ ਪਾਰਟੀ ਧੱਕੇ ਨਾਲ ਬਣਾਏ ਗਏ ਆ, ਅਸੀਂ ਆਪਣੇ ਆਪ ਨੂੰ ਇੰਪਲੀਡ ਨਹੀਂ ਕਰਨਾ।
ਔਰ ਇਹਦੇ ਵਿੱਚ ਜਿਹੜੇ ਕੇਸ ਅੱਜ ਲੱਗੇ ਨੇ, ਉਹਨਾਂ 'ਚ ਪ੍ਰੇਅਰ ਇਹ ਸੀ ਵੀ ਸਾਨੂੰ ਇੱਥੋਂ ਉਠਾ ਦਿੱਤਾ ਜਾਏ। ਸੁਪਰੀਮ ਕੋਰਟ ਪਹਿਲਾਂ ਹੀ ਕਹਿ ਚੁੱਕੀ ਹੈ ਸਰਕਾਰ ਨੂੰ ਵੀ ਜਿਹੜੇ ਲੋਕ ਸ਼ਾਂਤਮਈ ਤਰੀਕੇ ਨਾਲ ਆਏ ਨੇ, ਇੱਥੇ ਸ਼ਾਂਤਮਈ ਬੈਠੇ ਨੇ, ਤੁਹਾਨੂੰ ਕੋਈ ਅਧਿਕਾਰ ਨਹੀਂ ਉਹਨਾਂ ਦੇ ਖਿਲਾਫ ਪੁਲਿਸ ਬਲ ਇਸਤੇਮਾਲ ਕਰਨ ਦਾ। ਤਾਂ ਸਰਕਾਰ ਨੂੰ ਜੋ ਸੁਪਰੀਮ ਕੋਰਟ ਨੇ ਕਹਿਣਾ ਸੀ ਕਹਿ ਦਿੱਤਾ। ਇਸ ਤੋਂ ਅੱਗੇ ਜਾਣ ਲਈ, ਕੋਈ ਲਾ ਪੁਆਇੰਟ ਡਿਸਕਸ ਕਰਨ ਲਈ ਸੁਪਰੀਮ ਕੋਰਟ ਅੱਗੇ ਨਾ ਵਧੇ, ਕਿਉਂਕਿ ਸਾਨੂੰ ਪਤਾ ਹੈ ਜੇ ਸੁਪਰੀਮ ਕੋਰਟ ਅੱਗੇ ਵਧਦੀ ਹੈ ਤਾਂ ਮਾਮਲਾ ਕਈ ਸਾਲ ਲਈ ਲਟਕ ਜਾਏਗਾ ਔਰ ਓਨੇ ਸਾਲਾਂ 'ਚ ਸਾਡਾ ਘਾਣ ਪਾ ਦੇਣਗੇ। ਅਸੀਂ ਕਹਿ ਦਿੱਤਾ ਵਕੀਲਾਂ ਨੂੰ ਵੀ ਜੇ ਸੁਪਰੀਮ ਕੋਰਟ ਆਖੇ ਕਿ ਸਾਡਾ ਹੁਕਮ ਨਾ ਮੰਨਣ ਤੇ ਜੇਲ੍ਹ ਜਾਣਾ ਪਊ, ਅਸੀਂ ਕਹਿ ਦਿੱਤਾ ਅਸੀਂ ਜੇਲ੍ਹ ਜਾਵਾਂਗੇ, ਸਾਰੇ ਲੀਡਰ ਜੇਲ੍ਹ ਜਾਣਗੇ, ਪਰ ਅਸੀਂ ਸੁਪਰੀਮ ਕੋਰਟ ਦਾ ਇਹੋ ਜਿਹਾ ਕੋਈ ਹੁਕਮ ਨਹੀਂ ਮੰਨਾਂਗੇ ਜਿਹੜਾ ਇਹਨਾਂ ਪਟੀਸ਼ਨਾਂ ਵਿੱਚ ਪ੍ਰੇਅਰ ਪਟੀਸ਼ਨ ਪਾਉਣ ਵਾਲਿਆਂ ਨੇ ਨਹੀਂ ਕੀਤੀ। ਸਰਕਾਰ ਸਰਕਾਰ ਸੁਪਰੀਮ ਕੋਰਟ ਵੱਲ ਵਧ ਰਹੀ ਹੈ, ਉਹਨਾਂ ਨੂੰ ਕੋਈ ਰਸਤਾ ਨਹੀਂ ਦੀਂਹਦਾ। ਉਹਨਾਂ ਨੂੰ ਪਤਾ ਵੀ ਅਸੀਂ ਕਾਨੂੰਨ ਗਲਤ ਬਣਾਏ ਨੇ, ਅਸੀਂ ਸਿੱਧ ਕਰ ਚੁੱਕੇ ਹਾਂ ਵੀ ਇਹ ਗੈਰ ਸੰਵਿਧਾਨਕ ਨੇ, ਸੰਵਿਧਾਨ ਦੀ ਉਲੰਘਣਾ ਕੀਤੀ ਗਈ ਹੈ। ਬਹੁਤ ਸਾਰੇ ਲੋਕ ਸਾਨੂੰ ਬਾਹਰੋਂ ਵੀ ਟੈਲੀਫੋਨ ਕਰਦੇ ਨੇ, ਸਰਕਾਰ ਦੇ ਬੰਦੇ ਬਹੁਤ ਇੱਧਰ ਉੱਧਰ ਤੁਰੇ ਫਿਰਦੇ ਨੇ, ਸ਼ੋਸ਼ੇ ਛੱਡਦੇ ਭਈ ਲਓ ਜੀ, ਸਰਕਾਰ ਤੁਹਾਡੀਆਂ ਜਿੰਨੀਆਂ ਕਾਨੂੰਨ ਵਿੱਚ ਖਾਮੀਆਂ ਨੇ ਸਾਰੀਆਂ ਦੂਰ ਕਰਨ ਲਈ ਤਿਆਰ ਹੈ, ਤੇ ਫੇਰ ਤੁਸੀਂ ਮੰਨ ਕਿਉਂ ਨਹੀਂ ਲੈਂਦੇ? ਸਾਡਾ ਕਹਿਣਾ ਹੈ ਭਈ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਜੇ ਅੱਜ ਸਰਕਾਰ ਨੇ ਖੇਤੀ ਖੇਤਰ ਵਿੱਚ ਇਹ ਕਾਨੂੰਨ ਬਣਾ ਕੇ ਦਖਲ ਦਿੱਤਾ ਹੈ, ਖੇਤੀ ਖੇਤਰ ਰਾਜਾਂ ਦਾ ਵਿਸ਼ਾ ਹੈ, ਇਹਦੇ ਵਿੱਚ ਕੇਂਦਰ ਸਰਕਾਰ ਦਖਲ ਦੇ ਨਹੀਂ ਸਕਦੀ। ਸੰਵਿਧਾਨ ਲਿਖਣ ਵਾਲੇ ਏਡੇ ਮੂਰਖ ਨਹੀਂ ਸਨ। ਇਹ ਫੈਡਰਲ ਸਿਸਟਮ ਹੈ ਇਸ ਦੇਸ਼ ਵਿੱਚ, ਇਹਨੂੰ ਫੈਡਰਲ ਸਿਸਟਮ ਨੂੰ ਤੋੜਿਆ ਨਹੀਂ ਜਾ ਸਕਦਾ। ਤੇ ਅਸੀਂ ਫਿਰ ਇੱਕ ਕਾਨੂੰਨ ਟੇਢੇ ਢੰਗ ਨਾਲ ਮੰਨ ਕੇ ਅਸੀਂ ਕੇਂਦਰ ਸਰਕਾਰ ਨੂੰ ਇਹ ਆਗਿਆ ਕਿਉਂ ਦਈਏ ਵੀ ਉਹ ਫੇਰ ਮੁੜ-ਮੁੜ ਖੇਤੀ ਖੇਤਰ ਵਿੱਚ ਦਖਲ ਦੇਵੇ ਔਰ ਸਾਨੂੰ ਬਰਬਾਦ ਕਰੇ? ਅਸੀਂ ਇਹ ਮੰਨਣ ਲਈ ਤਿਆਰ ਨਹੀਂ। ਬੜਾ ਸਿੱਧਾ ਤੇ ਸਪਸ਼ਟ ਜਵਾਬ ਹੈ। ਕਈ ਵਾਰੀ ਉਹਨਾਂ ਨੇ ਕਿਹਾ ਜੀ ਤੁਹਾਡੀਆਂ ਸੂਬਿਆਂ ਦੀਆਂ ਸਰਕਾਰਾਂ ਵੀ ਕਾਨੂੰਨ ਬਣਾਉਂਦੀਆਂ। ਸਾਡਾ ਉਹਨਾਂ ਨੂੰ ਬੜਾ ਸਾਫ਼ ਕਹਿਣਾ ਹੈ ਵੀ ਸੂਬਿਆਂ ਦੇ ਵਿਸ਼ੇ ਵਿੱਚ ਸੂਬਿਆਂ ਦੀਆਂ ਸਰਕਾਰਾਂ ਨੂੰ ਅਧਿਕਾਰ ਆ, ਜੋ ਮਰਜ਼ੀ ਕਾਨੂੰਨ ਬਣਾਉਣ, ਉਹਦੇ ਲਈ ਅਸੀਂ ਵੱਖਰਾ ਲੜਾਂਗੇ, ਪਰ ਤੁਹਾਨੂੰ ਤਾਂ ਅਧਿਕਾਰ ਹੀ ਨਹੀਂ, ਤੁਸੀਂ ਇਸ ਖੇਤਰ ਵਿੱਚ ਦਖਲ ਹੀ ਕਿਉਂ ਦਿੱਤਾ? ਲੜਾਈ ਅੱਜ ਇੱਥੇ ਖੜੀ ਹੈ, ਉਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਔਰ ਸਾਰੇ ਦੇਸ਼ ਦਾ ਕਿਸਾਨ ਅੱਜ ਇਸ ਗੱਲ ਉੱਤੇ ਇੱਕ ਮੁੱਠ ਹੋ ਗਿਆ। ਸਰਕਾਰ ਜਿਹੜੀ ਕਿਸੇ ਵੇਲੇ ਸਾਨੂੰ ਕਹਿੰਦੀ ਸੀ ਇਹ ਸਿਰਫ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪੰਜਾਬ ਇੱਕ ਧੁਰਾ ਹੈ, ਪੰਜਾਬੀਆਂ ਦੀ ਇੱਕ ਵੱਖਰੀ ਪਛਾਣ ਹੈ। ਮੈਂ ਤਾਂ ਇੱਥੋਂ ਤੱਕ ਜਾਵਾਂਗਾ, ਜੇ ਇਤਿਹਾਸ ਨੂੰ ਫਰੋਲੀਏ ਪੰਜਾਬੀਓ, ਪਤਾ ਨਹੀਂ ਅਕਾਲ ਪੁਰਖ ਨੇ ਤੁਹਾਡੇ ਕਰਮਾਂ ਵਿੱਚ ਕੀ ਲਿਖ ਕੇ ਭੇਜਿਆ। ਜਦੋਂ ਦੁਨੀਆ ਦੀ ਕੋਈ ਲੜਾਈ ਹੁੰਦੀ ਹੈ ਤਾਂ ਤੁਸੀਂ ਮੋਹਰੀ ਹੋ ਕੇ ਲੜਦੇ ਹੋ। ਮੁਗਲਾਂ ਦੇ ਵੇਲੇ ਮੁਗਲਾਂ ਨੇ ਇੱਥੇ ਜਦੋਂ ਫਾਂਸੀ ਚੜੇ ਤਾਂ ਤੁਹਾਡੇ ਪੰਜਾਬੀ ਚੜੇ, ਗੁਜਰਾਤੀ ਇੱਕ ਵੀ ਨਹੀਂ ਸੀ। ਔਰ ਜਦੋਂ ਦੇਸ਼ ਆਜ਼ਾਦ ਹੋ ਗਿਆ ਤਾਂ ਇੱਕ ਵਾਰੀ ਫੇਰ ਹਾਲਾਤ ਵਿਗੜੇ, ਐਮਰਜੈਂਸੀ ਲੱਗੀ, ਪੰਜਾਬ ਤੋਂ ਬਿਨਾਂ ਕਿਸੇ ਨੇ ਚੂੰ ਨਹੀਂ ਕੀਤੀ, ਪੰਜਾਬੀ ਲੜਦੇ ਰਹੇ। ਅੱਜ ਸਾਰੇ ਦੇਸ਼ ਤੇ ਫੇਰ ਭੀੜ ਬਣੀ ਹੈ। ਇੱਕ ਹਾਕਮ ਆਇਆ ਜਿਹੜਾ ਡਿਕਟੇਟਰ ਬਣਨਾ ਚਾਹੁੰਦਾ ਹੈ, ਤੁਸੀਂ ਉਹਦੇ ਖਿਲਾਫ ਲੜਾਈ ਵਿੱਢ ਲਈ। ਕੋਈ ਇਹਨੂੰ ਇਕਤਾਲੀ ਦਿਨ ਦੀ ਲੜਾਈ ਕਹਿੰਦਾ, ਪਰ ਮੈਂ ਤਾਂ ਇਹਨੂੰ ਇੱਕ ਸਾਲ ਪੁਰਾਣੀ ਸ਼ੁਰੂ ਹੋਈ ਲੜਾਈ ਮੰਨ ਕੇ ਚੱਲਦਾ, ਜਦੋਂ ਮੈਂ ਇਹ ਸਭ ਤੋਂ ਪਹਿਲਾਂ ਸਰਕਾਰ ਦਾ ਜਿਹੜਾ ਰੁਖ ਸੀ ਉਹ ਭਾਂਪ ਲਿਆ ਸੀ ਔਰ ਕਾਗਜ਼ ਪੱਤਰ ਕੱਢ ਕੇ ਸਾਰੀ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਦਿੱਤੇ ਸੀ ਚੰਡੀਗੜ੍ਹ 'ਚ, ਵੀ ਦੇਖੋ ਸਰਕਾਰ ਕਿੱਧਰ ਜਾ ਰਹੀ ਹੈ, ਇਕੱਠੇ ਹੋ ਕੇ ਲੜਾਂਗੇ ਤਾਂ ਬਚ ਜਾਂਗੇ, ਨਹੀਂ ਤਾਂ ਸਾਨੂੰ ਸਾਰਿਆਂ ਨੂੰ ਖਤਮ ਕਰ ਦੇਗੀ ਇਹ ਕੇਂਦਰ ਦੀ ਸਰਕਾਰ। ਪੋਲੀਟੀਕਲ ਪਾਰਟੀਆਂ ਸਾਡੇ ਨਾਲ ਉਸ ਵੇਲੇ ਨਹੀਂ ਆਈਆਂ ਜਦੋਂ ਮੌਕਾ ਸੀ। ਉਹਦੇ ਬਾਅਦ ਅਸੀਂ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਅੰਦੋਲਨ ਸ਼ੁਰੂ ਕਰ ਦਿੱਤਾ। ਤੁਸੀਂ ਲਗਾਤਾਰ ਰੇਲਵੇ ਲਾਈਨਾਂ ਤੇ ਬੈਠੇ ਰਹੇ, ਫਿਰ ਇੱਥੇ ਵੀ ਆ ਗਏ ਔਰ ਤੁਹਾਡਾ ਇਹ ਫੈਸਲਾ ਕਾਰਗਰ ਸਾਬਤ ਹੋਇਆ ਵੀ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਆਪਣੀ ਸਟੇਜ ਸ਼ੇਅਰ ਨਹੀਂ ਕਰਨ ਦਿੱਤੀ। ਇਹ ਬਹੁਤ ਵੱਡਾ ਇੱਕ ਫੈਸਲਾ ਸੀ। ਔਰ ਅੱਜ ਸਿਆਸੀ ਪਾਰਟੀਆਂ ਆਪਣੀ ਜ਼ਮੀਨ ਲੱਭਦੀਆਂ ਫਿਰਦੀਆਂ, ਪਰ ਮੈਂ ਤੁਹਾਨੂੰ ਕੁਝ ਬੇਨਤੀਆਂ ਕਰਨੀ ਹੈ। ਬੇਨਤੀਆਂ ਇਹ ਕਰਨੀ ਹੈ, ਮੋਰਚਾ ਤੁਹਾਡਾ ਭਰਾਵੋ ਜਿੱਤਿਆ ਹੋਇਆ ਹੈ, ਸਿਰਫ ਹੱਠ ਧਰਮੀ ਹੈ ਸਰਕਾਰ ਦੀ, ਤਰ੍ਹਾਂ ਤਰ੍ਹਾਂ ਦੇ ਸ਼ੋਸ਼ੇ ਛੱਡ ਰਹੀ ਹੈ ਸਰਕਾਰ। ਮੈਂ ਹਰ ਵਾਰੀ ਤੁਹਾਨੂੰ ਕਹਿਣਾ, ਸਭ ਤੋਂ ਵੱਡਾ ਅੱਜ ਤੱਕ ਦੀਆਂ ਸਰਕਾਰਾਂ ਦਾ ਸਭ ਤੋਂ ਖਤਰਨਾਕ ਕਿਸਮ ਦਾ I T cell Bhajpa ਵਾਲਿਆਂ ਨੇ ਬਣਾਇਆ ਹੋਇਆ। ਉਹ ਹਰ ਰੋਜ਼ ਨਵਾਂ ਸ਼ੋਸ਼ਾ ਛੱਡਦਾ ਹੈ, ਤੁਹਾਡੇ ਖਿਲਾਫ ਪ੍ਰਚਾਰ ਕਰਦਾ ਹੈ। ਔਰ ਉਹ ਜਦੋਂ ਤੁਸੀਂ ਇਹ ਲੜਾਈ ਲਈ ਜਿੰਨਾ ਪ੍ਰਚੰਡ ਹੁੰਦੇ ਹੁੰਦੇ ਜਾ ਰਹੇ ਹੋ, ਓਨਾ ਹੀ ਤੁਹਾਡੀ ਲੀਡਰਸ਼ਿਪ ਤੇ ਵੀ ਅਟੈਕ ਕਰਦਾ ਹੈ। ਕਿਤੇ ਲੋਕਾਂ 'ਚ ਇਹ ਫੈਲਾ ਰਿਹਾ ਵੀ ਲਓ ਜੀ ਇਹ ਤਾਂ ਲੀਡਰਸ਼ਿਪ ਵਿਕ ਜਾਏਗੀ, ਤਾਂ ਕਿ ਲੋਕਾਂ 'ਚ ਇੱਕ ਭਰਮ ਪੈਦਾ ਹੋ ਜਾਏ। ਔਰ ਮੈਨੂੰ ਉਹਨਾਂ ਦੀ ਪਰਵਾਹ ਨਹੀਂ, ਮੈਨੂੰ ਤੁਹਾਡੀ ਪਰਵਾਹ ਜ਼ਰੂਰ ਹੈ। ਮੈਨੂੰ ਇਸ ਗੱਲ ਦੀ ਪਰਵਾਹ ਹੈ, ਆਪਣੇ ਸਾਥੀਆਂ ਨੂੰ ਵੀ ਮੈਂ ਕਹਿਣਾ, ਅਸੀਂ ਇਸ ਗੱਲ ਦੀ ਪਰਵਾਹ ਕਰਦੇ ਹਾਂ ਭਈ ਤੁਸੀਂ ਡਿਸਪਲਿਨ ਵਿੱਚ ਰਹੋਗੇ, ਕੋਈ ਮੋਦੀ ਆ ਉਹਦਾ ਬਾਪ ਵੀ ਸਾਨੂੰ ਹਰਾ ਨਹੀਂ ਸਕਦਾ।
ਬਹੁਤ ਦੁੱਖ ਹੁੰਦਾ ਹੈ। ਅਸੀਂ ਔਸਤਨ ਹਰ ਰੋਜ਼ ਪੰਜਾਬ ਨੂੰ ਦੋ ਲਾਸ਼ਾਂ ਭੇਜ ਰਹੇ ਹਾਂ, ਦੋ ਲਾਸ਼ਾਂ ਔਸਤਨ, ਦੋ ਸਾਡੇ ਸਾਥੀ ਰੋਜ਼ ਸਾਤੋਂ ਵਿਛੜ ਰਹੇ ਨੇ। ਤੇ ਸਾਡੇ ਕੁਝ ਨੌਜਵਾਨ ਬੱਚੇ ਡੈਕ ਲਾ ਕੇ ਡੈਕ ਵਜਾਉਂਦੇ ਨੇ। ਦੋ ਦਿਨਾਂ ਤੋਂ ਮੈਂ ਦੇਖ ਰਿਹਾ ਸਾਡੇ ਕੁਝ ਲੋਕ ਰਾਤ ਨੂੰ ਸ਼ਰਾਬ ਪੀਂਦੇ ਨੇ, ਉਹਨਾਂ ਦੀਆਂ ਅਰਥੀਆਂ ਤੇ ਸ਼ਰਾਬ ਪੀਂਦੇ ਹੋ। ਮੈਨੂੰ ਦੱਸਿਓ ਅਸੀਂ ਕਿੱਥੇ ਖੜੇ ਹਾਂ? ਉਹ ਏਡੇ ਵੱਡੇ ਇਮਤਿਹਾਨ 'ਚ ਹੋਈ ਏ, ਕਿੱਡਾ ਵੱਡਾ ਅਕਾਲ ਪੁਰਖ ਨੇ ਤੁਹਾਡੇ ਤੇ ਜ਼ਿੰਮੇਵਾਰੀ ਪਾਈ ਹੋਵੇ, ਸਾਰੀ ਦੁਨੀਆ ਤੁਹਾਡੇ ਵੱਲ ਦੇਖਦੀ ਹੋਵੇ, ਉਹ ਫਿਰ ਰਾਤ ਨੂੰ ਸ਼ਰਾਬ ਪੀਓ ਤੁਹਾਡੇ ਵਿੱਚੋਂ ਕੁਝ ਲੋਕ, ਚਾਹੇ ਕਿ ਸਰਕਾਰ ਪਿਲਾਏ ਚਾਹੇ ਕੋਈ ਪਿਲਾਏ। ਇਹ ਕਿੱਥੋਂ ਦਾ ਨਿਆਂ ਹੈ? ਕੀ ਜਿਹੜੇ ਸਾਡੇ ਚੋਂ ਵਿਛੜ ਰਹੇ ਨੇ ਉਹਨਾਂ ਨੂੰ ਸ਼ਰਧਾਂਜਲੀ ਇਸ ਤਰ੍ਹਾਂ ਦਿੱਤੀ ਜਾਂਦੀ ਹੈ? ਸਾਡੇ ਬੱਚੇ ਕੁਝ ਹਰਿਆਣੇ ਚੋਂ ਆ ਜਾਂਦੇ ਨੇ, ਕੋਈ ਇੱਥੇ ਤੇ ਰਲ ਜਾਂਦੇ ਨੇ, ਇੱਥੇ ਟਰੈਕਟਰ ਘੁਮਾਉਂਦੇ, ਡੈਕ ਵਜਾਉਂਦੇ, ਪਤਾ ਨਹੀਂ ਕੀ ਕੁਝ ਕਰਦੇ ਫਿਰਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਉਹ ਪਿਆਰੇ ਬੱਚਿਓ, ਤੁਸੀਂ ਮਸਾਂ ਕਲੰਕ ਲਾਇਆ ਹੈ, ਜਿਹੜਾ ਪੰਜਾਬ ਦੀ ਜਵਾਨੀ ਤੇ ਕਲੰਕ ਲਾਇਆ ਹੋਇਆ ਸੀ ਪੋਲੀਟੀਕਲ ਲੋਕਾਂ ਨੇ, ਤੁਸੀਂ ਮਸਾਂ ਲਾਇਆ ਹੋਏ, ਇੱਥੇ ਨਵਾਂ ਕਲੰਕ ਨਾ ਖੱਟ ਕੇ ਜਾਇਓ। ਤੁਸੀਂ ਕੁਰਬਾਨੀ ਦੇ ਮੁਜੱਸਮਾ ਹੋ, ਤੁਸੀਂ ਕੁਰਬਾਨੀ ਦੇਣ ਵਾਲੇ ਲੋਕ ਹੋ, ਤੁਹਾਡਾ ਖੂਨ ਗਰਮ ਹੈ, ਇਹ ਖੂਨ ਨੂੰ ਹੋਸ਼ ਦੇ ਨਾਲ ਸੰਭਾਲ ਕੇ ਰੱਖਣਾ ਹੈ। ਕਈ ਤਰ੍ਹਾਂ ਦੀਆਂ ਗੱਲਾਂ ਛੱਡੀਆਂ ਜਾ ਰਹੀਆਂ ਅੰਦੋਲਨ ਨੂੰ ਲੀਹੋਂ ਲਾਹੁਣ ਦੀਆਂ। ਇੱਥੇ ਬਹੁਤ ਸਾਰੇ ਗਰੁੱਪ ਸਰਗਰਮ ਨੇ ਸਰਕਾਰ ਦੇ ਛੱਡੇ ਹੋਏ, ਸਰਕਾਰ ਦੀਆਂ ਏਜੰਸੀਆਂ ਪੂਰੀ ਤਰ੍ਹਾਂ ਸਰਗਰਮ ਨੇ। ਜਿਉਂ-ਜਿਉਂ ਤੁਹਾਡੀ ਜਿੱਤ ਦਾ ਦਿਨ ਨੇੜੇ ਆਉਂਦਾ ਜਾਂਦਾ ਹੈ, ਓਨਾ ਹੀ ਉਹ ਏਜੰਸੀਆਂ ਸਰਗਰਮ ਹੋਈ ਜਾ ਰਹੀਆਂ। ਹਾਲੇ ਪਰਸੋਂ ਫੜਿਆ ਨਹੀਂ ਤੁਸੀਂ ਆਰਐਸਐਸ ਵਾਲਾ ਘੋਨਾ ਮੋਨਾ, ਕਿਰਪਾਨ ਪਹਿਨ ਕੇ ਪੂਰਾ ਗੁਰਸਿੱਖ ਬਣ ਕੇ, ਸ਼ਰਾਬ ਦੀ ਬੋਤਲ ਜੇਬ 'ਚ, ਇੱਥੇ ਸਾਡੇ ਵਲੰਟੀਅਰਾਂ ਨੇ ਫੜਿਆ ਨਹੀਂ ਤੇ ਉਹ ਤਾਂ ਚੌਕਸ ਨਹੀਂ ਹੋਵੋਗੇ ਤੁਸੀਂ? ਇਹ ਤੋਂ ਪਤਾ ਨਹੀਂ ਲੱਗਦਾ ਕੀ ਮਨਸ਼ਾ ਸਰਕਾਰ ਦੀ, ਸਮਝੋਗੇ ਨਹੀਂ? ਅੱਠ ਤਰੀਕ ਨੂੰ ਫੇਰ ਬੜਾ ਸਿੱਧਾ ਤੇ ਸਪਸ਼ਟ ਜਵਾਬ ਹੈ ਸਰਕਾਰ ਨੂੰ। ਕਹਿ ਆਏ ਹਾਂ ਅਸੀਂ, ਮੈਂ ਇੱਕ ਇੱਕ ਵਾਰੀ ਮੇਜ਼ ਤੇ ਹੱਥ ਮਾਰ ਕੇ ਕਿਹਾ ਮੰਤਰੀਆਂ ਨੂੰ, ਇੱਕ ਵਾਰੀ ਕਹਾ ਲਓ, ਹਜ਼ਾਰ ਵਾਰੀ ਕਹਾ ਲਓ, ਕਾਨੂੰਨ ਰਿਪੀਲ ਕਰਨੇ ਪੈਣਗੇ, ਰਿਪੀਲ ਕਰਨੇ ਪੈਣਗੇ, ਰਿਪੀਲ ਕਰਨੇ ਪੈਣਗੇ। ਸਾਨੂੰ ਦੂਜੀ ਗੱਲ ਕਤਈ ਕਤਈ ਸਾਨੂੰ ਪ੍ਰਵਾਨ ਨਹੀਂ। ਸਾਨੂੰ ਪਤਾ ਹੈ, ਅਸੀਂ ਜਿਹੜੇ ਦਾੜ੍ਹੀ ਕੇਸ ਵਾਲੇ ਆ, ਅਸੀਂ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ। ਸਾਡੇ ਭਰਾ ਜਿਹੜੇ ਹਰਿਆਣੇ ਵਾਲੇ ਨੇ, ਯੂਪੀ ਵਾਲੇ ਨੇ, ਉੱਤਰਾਖੰਡ ਵਾਲੇ ਨੇ, ਦੂਜੇ ਸੂਬਿਆਂ ਤੋਂ ਆਏ ਆ, ਸਾਰੇ ਚੰਗੀ ਤਰ੍ਹਾਂ ਸਮਝਦੇ ਹਾਂ ਬਈ ਸਾਡੇ ਤੇ ਇੱਕ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਹੈ ਜਿਹੜੇ ਲੋਕ ਘਰਾਂ 'ਚ ਬੈਠੇ ਨੇ ਉਹਨਾਂ ਦਾ ਵੀ ਭਵਿੱਖ ਬਚਾਉਣ ਦੀ ਜ਼ਿੰਮੇਵਾਰੀ ਹੈ, ਇਸ ਦੇਸ਼ ਨੂੰ ਬਚਾਉਣ ਦੀ। ਜੇ ਖੇਤੀ ਖੇਤਰ ਨਾ ਬਚਿਆ, ਜਿਹੜਾ ਅੱਸੀ ਪਰਸੈਂਟ ਲੋਕਾਂ ਨੂੰ ਰੁਜ਼ਗਾਰ ਦਿੰਦਾ, ਤਾਂ ਇਹ ਦੇਸ਼ ਨਹੀਂ ਬਚਣਾ। ਤੁਸੀਂ ਜਰਾ ਅੰਦਾਜ਼ਾ ਤਾਂ ਲਾਓ, ਅੰਬਾਨੀਆਂ ਨੇ ਹਾਈ ਕੋਰਟ 'ਚ ਰਿਟ ਪਾਈ ਹੈ। ਕੀ ਕਹਿੰਦੇ ਨੇ ਹੁਣ ਉਹ? ਨਹੀਂ ਜੀ, ਅਸੀਂ ਖੇਤੀ ਖੇਤਰ 'ਚ ਦਖਲ ਨਹੀਂ ਦੇਣਾ। ਕਿਉਂ ਕਹਿਣ ਲੱਗੇ ਨੇ? ਤੁਹਾਡਾ ਸੇਕ ਮਾਰਦਾ ਹੈ। ਇਹੀ ਅੰਬਾਨੀ ਅਡਾਨੀ ਹੈ ਜਿਹੜੇ ਚੁੱਪ ਕਰਕੇ ਥਾਲੀ 'ਚ ਪਰੋਸ ਕੇ ਜੋ ਮੋਦੀ ਦਿੰਦਾ ਸੀ ਲੈ ਲੈਂਦੇ ਸੀ। ਉਹਨੇ ਇਹਨਾਂ ਨੂੰ ਆਇਲ ਸੈਕਟਰ ਦਿੱਤਾ, ਲੈ ਲੈ। ਸਭ ਨੂੰ ਤੁਹਾਡਾ ਸੇਕ ਮਾਰਦਾ। ਐਵੇਂ ਮੋਦੀ ਆ, ਉਹਦੀ ਉਹਦੇ ਜਿਹੜੇ ਚੇਲੇ ਚਪਟੇ ਨੇ, ਜੋ ਮਰਜ਼ੀ ਪ੍ਰਚਾਰ ਕਰਨ, ਸਭ ਨੂੰ ਤੁਹਾਡਾ ਸੇਕ ਮਾਰਦਾ। ਸਾਰੇ ਨੀਂਦ ਹਰਾਮ ਹੋਈ ਪਈ ਹੈ, ਸਾਰੇ ਆਗੂ ਐ ਇੱਕ ਮੁੱਠ ਨੇ, ਕੋਈ ਇਹਨਾਂ ਨੂੰ ਅੱਡ ਨਹੀਂ ਕਰ ਸਕਿਆ। ਜਦੋਂ ਅਸੀਂ ਤੁਹਾਡੇ ਸਾਹਮਣੇ ਹੱਥ ਫੜ ਕੇ ਇਦਾਂ ਖੜੇ ਹੁੰਨੇ ਆ, ਇਹ ਸਾਨੂੰ ਪਤਾ ਹੈ ਸਾਨੂੰ ਕੀ ਅਹਿਸਾਸ ਹੁੰਦਾ ਹੈ ਤੁਹਾਡੀ ਤੁਹਾਡੇ ਜ਼ਿੰਮੇਵਾਰੀ ਪਾਉਣ ਦਾ। ਤੋ ਇਸ ਲਈ ਮੇਰੀ ਤੁਹਾਨੂੰ ਤੁਹਾਨੂੰ ਇੱਕੋ ਬੇਨਤੀ ਹੈ, ਜਿੰਨੀ ਵਾਰੀ ਮਰਜ਼ੀ ਸਰਕਾਰ ਸੱਦੇ, ਸਰਕਾਰ ਸਾਡਾ ਦਮ ਦੇਖ ਰਹੀ ਹੈ। ਜਿੰਨਾ ਸ਼ਾਂਤਮਈ ਰਹੋਗੇ ਓਨਾ ਸਰਕਾਰ ਝੁਕੇਗੀ, ਜਿੰਨਾ ਸ਼ਾਂਤਮਈ ਰਹੋਗੇ ਓਨੀ ਸ਼ਾਨਦਾਰ ਜਿੱਤ ਤੁਹਾਡੀ ਹੋਏਗੀ। ਆ ਜਿਹੜਾ ਮੋਦੀ ਸਰਕਾਰ ਦਾ ਪ੍ਰਚਾਰ ਹੈ, ਮੋਦੀ ਸਰਕਾਰ ਦੀਆਂ ਏਜੰਸੀਆਂ ਦਾ ਪ੍ਰਚਾਰ ਹੈ, ਇਹ ਤੋਂ ਚੌਕਸ ਰਹੋ। ਮੈਂ ਆਪਣੇ ਬੱਚਿਆਂ ਨੂੰ ਖਾਸ ਤੌਰ ਤੇ ਬੇਨਤੀ ਕਰਾਂਗਾ, ਮੈਂ ਆਸ ਰੱਖਾਂਗਾ, ਮੈਂ ਬਹੁਤ ਆਸ਼ਾਵਾਦੀ ਹਾਂ ਔਰ ਇਹਨਾਂ ਤੇ ਮੈਨੂੰ ਖਾਸ ਤੌਰ ਤੇ ਬਹੁਤ ਇਸ ਗੱਲ ਦਾ ਮੈਂ ਥਾਂ ਥਾਂ ਕਹਿਣਾ, ਮੈਨੂੰ ਮਾਣ ਵੀ ਹੁੰਦਾ ਜਦੋਂ ਮੈਂ ਇੱਥੋਂ ਕੁਝ ਕਹਿ ਕੇ ਜਾਂਦਾ, ਮੈਂ ਆਪਣੇ ਅੱਖੀਂ ਦੇਖਦਾ ਕਿਵੇਂ ਝਾੜੂ ਮਾਰਦੇ ਹੁੰਦੇ ਨੇ, ਕਿਵੇਂ ਟ੍ਰੈਫਿਕ ਕੰਟਰੋਲ ਕਰਦੇ ਨੇ। ਇਸ ਕਰਕੇ ਮੈਨੂੰ ਬਹੁਤ ਮਾਣ ਹੈ ਇਸ ਗੱਲ ਦਾ। ਮੈਂ ਬੇਨਤੀ ਕਰਾਂਗਾ ਆਪਣੇ ਇਹਨਾਂ ਬੱਚਿਆਂ ਨੂੰ, ਅੱਜ ਤੋਂ ਚੌਕਸ ਹੋ ਜਾਓ, ਆਪਣੇ ਵਿਰੋਧੀਆਂ ਦੀਆਂ ਚਾਲਾਂ ਨੂੰ ਸਮਝਣਾ ਸ਼ੁਰੂ ਕਰੋ ਔਰ ਕਿਤੇ ਵੀ ਸ਼ਾਮ ਨੂੰ ਕੋਈ ਸ਼ਰਾਬੀ ਨਹੀਂ ਚਾਹੀਦਾ। ਮੈਂ ਅੱਜ ਤੁਹਾਡੇ ਤੇ ਆ ਪਵਿੱਤਰ ਜਗ੍ਹਾ, ਮੈਂ ਇਹਨੂੰ ਪਵਿੱਤਰ ਜਗ੍ਹਾ ਮੰਨ ਕੇ ਤੁਹਾਡੇ ਤੇ ਜ਼ਿੰਮੇਵਾਰੀ ਪਾਉਣਾ, ਸ਼ਾਮ ਨੂੰ ਕੋਈ ਸ਼ਰਾਬ ਨਹੀਂ ਪੀਏਗਾ, ਕਿਉਂਕਿ ਸਾਡੇ ਦੋ ਸਾਥੀ ਰੋਜ਼ ਸਾਤੋਂ ਵਿਛੜ ਰਹੇ ਨੇ।
ਕੋਈ ਵੀ ਸਾਡੇ ਬੱਚੇ ਆ ਡੈਕ ਨਹੀਂ ਵਜਾਉਣਗੇ ਕਿਉਂਕਿ ਸਾਡੇ ਸਾਥੀ ਵਿਛੜ ਰਹੇ ਨੇ। ਐਡਾ ਵੱਡਾ ਕੁਦਰਤੀ ਅਨਿਆਂ ਹੋ ਰਿਹਾ ਹੈ ਸਾਡੇ ਮੋਦੀ ਵੱਲੋਂ। ਬਾਰਿਸ਼ ਹੋ ਰਹੀ ਹੈ, ਠੰਡ ਪੈ ਰਹੀ ਹੈ, ਉਹਦੇ ਬਾਵਜੂਦ ਅਸੀਂ ਬੈਠੇ ਹਾਂ। ਉਹ ਇੱਕ ਮੈਨੂੰ ਕਦੇ ਕਦੇ ਯਾਦ ਆਉਂਦਾ ਹੈ, ਇੱਕ ਉਰਦੂ ਦੇ ਸ਼ਾਇਰ ਨੇ ਕਿਹਾ, ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਿਲ ਮੇ ਹੈ, ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਿਲ ਮੇ ਹੈ। ਜੇ ਉਹਦੀਆਂ ਬਾਹਾਂ ਦਾ ਜ਼ੋਰ ਦੇਖਣਾ ਹੈ। ਔਰ ਅਸੀਂ ਅਸੀਂ ਉਹਨਾਂ ਗੁਰੂ ਸਾਹਿਬਾਨ ਦੇ ਧੀਆਂ ਪੁੱਤ ਪੋਤਰੇ ਕਪੜੋਤੇ ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ, ਜਿਨ੍ਹਾਂ ਨੇ ਤੱਤੀ ਤਵੀ ਤੇ ਬਹਿ ਕੇ ਕੁਰਬਾਨੀ ਦੇ ਦਿੱਤੀ, ਤੁਹਾਨੂੰ ਉਕਸਾਇਆ ਨਹੀਂ ਹਿੰਸਾ ਕਰਨ ਲਈ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹਿੰਦ ਦੀ ਚਾਦਰ ਜਿਹਨੂੰ ਇਹ ਕਹਿੰਦੇ ਨੇ, ਉਹਨਾਂ ਨੇ ਆਪਣੇ ਆਪਣਾ ਸੀਸ ਕਟਵਾ ਦਿੱਤਾ, ਤੁਹਾਨੂੰ ਉਕਸਾਇਆ ਨਹੀਂ ਹਿੰਸਾ ਕਰਨ ਲਈ। ਉਹਨਾਂ ਦੇ ਪੈਰੋਕਾਰੋ, ਉਹਨਾਂ ਦੇ ਪੈਰੋਕਾਰੋ, ਮੇਰੇ ਭਰਾਵੋ, ਮੇਰੀਆਂ ਭੈਣੋ, ਮੇਰੇ ਬੱਚਿਓ, ਬੱਚਿਓ, ਹੱਥ ਜੋੜ ਕੇ ਬੇਨਤੀ ਹੈ, ਦੋਵੇਂ ਹੱਥ ਜੋੜ ਕੇ ਸਾਰੇ ਲੀਡਰਸ਼ਿਪ ਵੱਲੋਂ ਬੇਨਤੀ ਹੈ, ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੋ। ਅੰਦੋਲਨ ਸਿਰੇ ਗਿਆ, ਇਹਨੂੰ ਢਾਹ ਨਾ ਲਾਇਓ। ਬਹੁਤ ਸਾਰੀਆਂ ਫੋਰਸਿਸ ਤੁਹਾਨੂੰ ਉਕਸਾਉਣਗੀਆਂ ਆ ਕੇ ਕੱਲੇ ਕੱਲੇ ਨੂੰ, ਉਹ ਤਰ੍ਹਾਂ ਤਰ੍ਹਾਂ ਦੇ ਸ਼ੋਸ਼ੇ ਛੱਡਣਗੀਆਂ, ਸਾਨੂੰ ਸਭ ਪਤਾ ਹੈ, ਅਸੀਂ ਸਭ ਗਿਣ ਗਿਣਦੇ ਕੇ ਦੇਖਦੇ ਹਾਂ, ਉਹਨਾਂ ਨੂੰ ਵਾਚ ਕਰ ਰਹੇ ਹਾਂ ਕੀ ਉਹ ਕਰ ਰਹੇ ਨੇ, ਸਾਡੀ ਵੀ ਅੱਖ ਆ ਉਹਨਾਂ ਤੇ। ਪਰ ਆਪੋ ਆਪਣੇ ਤੇ ਆਪੋ ਆਪਣੇ ਤੇ ਸਾਰੇ ਡਿਸਪਲਿਨ ਲਾਗੂ ਕਰਿਓ, ਇਸ ਗੱਲ ਦਾ ਖਿਆਲ ਰੱਖਿਓ। ਮੈਂ ਜਿਹੜੀ ਬੇਨਤੀ ਕੀਤੀ ਹੈ, ਤੁਸੀਂ ਉਹਨਾਂ ਗੁਰੂ ਸਾਹਿਬਾਨ ਦੀ ਔਲਾਦ ਹੋ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਕੁਰਬਾਨੀ ਦੇਣ ਲਈ ਤਤਪਰ ਰਹੋ ਔਰ ਕਿਸੇ ਨੂੰ ਪਰੇਸ਼ਾਨ ਨਾ ਕਰਿਓ, ਸ਼ਾਂਤਮਈ ਰਹੋ। ਦੁਨੀਆ ਦੀ ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ, ਸਾਰੀ ਦੁਨੀਆ ਅੱਜ ਤੁਹਾਡੇ ਨਾਲ ਹੈ। ਇੰਨਾ ਕਹਿੰਦਾ ਤੁਹਾਡੇ ਕੋਲੋਂ ਆਸਾਂ ਨਾਲ ਮੇਰੀਆਂ ਇਹ ਬੇਨਤੀਆਂ ਨੂੰ ਪ੍ਰਵਾਨ ਕਰੋਗੇ, ਸਾਡੇ ਬੱਚੇ ਪ੍ਰਵਾਨ ਕਰਨਗੇ। ਮੈਂ ਉਮੀਦ ਕਰਦਾ ਤੁਸੀਂ ਫਤਿਹ ਵੱਲ ਵਧੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਧੰਨ ਧੰਨਵਾਦ ਜੀ ਰਾਜੇਵਾਲ ਸਾਹਿਬ ਦਾ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਵੀ ਕਿ ਆਪਣੇ ਸੱਤਰ ਦੇ ਕਰੀਬ ਸ਼ਹੀਦ ਹੋ ਗਏ, ਉਹਨਾਂ ਦੇ ਨਾਂ ਤੇ ਦੋ ਜਕਾਰੇ ਲਾਉਂਗਾ ਮੈਂ। ਧੰਨ ਧੰਨ ਬਾਬਾ ਰਾਮ ਸਿੰਘ ਜੀ ਤੇ ਹੋਰ ਸਾਡੇ ਕਈ ਸਾਥੀ ਸਾਡੇ ਇਸ ਅੰਦੋਲਨ ਦੀ ਭੇਟ ਚੜੇ ਨੇ, ਉਹਨਾਂ ਦੀ ਦੇ ਨਾਂ ਤੇ ਦੋ ਨਾਰੇ ਲਾ ਦਿਓ। ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ, ਸ਼ਹੀਦੋ ਤੁਹਾਡੀ ਸੋਚ ਤੇ।
ਇੱਕ ਇੱਕ ਸੈਕਿੰਡ, ਮੈਂ ਇਹਨਾਂ ਦੀ ਕਰਦਾ ਜੀ।
ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ।
ਕਲਗੀਧਰ ਟਰਸਟ ਅਕਾਲ ਅਕੈਡਮੀ ਰੀਲ ਖੇੜੀ ਵਾਲੇ, ਉਹਨਾਂ ਨੇ ਫੈਸਲਾ ਕੀਤਾ ਹੈ, ਜਿਹੜੇ ਸ਼ਹੀਦ ਪਰਿਵਾਰਾਂ ਦੇ ਬੱਚੇ ਨੇ ਉਹਨਾਂ ਨੂੰ ਫ੍ਰੀ ਪੜ੍ਹਾਈ ਕਰਾਈ ਜਾਏਗੀ, ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਦਿੱਤੀ ਜਾਏਗੀ। ਬੀਬੀ ਪਰਿਵਾਰ ਦੀ ਕੋਈ ਬੀਬੀ ਹੋਵੇ ਜਾਂ ਕੋਈ ਪਰਿਵਾਰ ਦਾ ਮੈਂਬਰ ਹੋਵੇ ਜਿਹੜਾ ਯੋਗਤਾ ਰੱਖਦਾ ਹੋਵੇ, ਉਹਦੀ ਯੋਗਤਾ ਅਨੁਸਾਰ ਨੌਕਰੀ ਵੀ ਦਿੱਤੀ ਜਾਏਗੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ। ਹੁਣ ਜੇ ਹੁਣ ਮੈਂ ਬੇਨਤੀ ਕਰਦਾ